Hello, good morning friends, ਅੱਜ ਅਸੀਂ ਫੇਰ ਲਾਈਵ ਹੋਏ ਹਾਂ। ਅੱਜ ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਇਹ ਪਾਪੂਲਰ ਦੀਆਂ ਜੋ ਟਾਹਣੀਆਂ ਨੇ, ਇਹਦੇ ਬਾਰੇ ਤੁਸੀਂ ਦੱਸੋ ਕੁਛ ਅੱਜ।
ਇਹ ਪੁੱਤਰਾ ਕਲਮਾਂ ਬਣਾਉਂਦੇ ਆ ਪਾਪੂਲਰ ਦੀਆਂ। ਪਾਪੂਲਰ ਦੀਆਂ ਕਲਮਾਂ ਲਾ ਕੇ ਫਿਰ ਇਹਨਾਂ ਦੇ ਬੂਟੇ ਤਿਆਰ ਹੋ ਜਾਣਗੇ।
ਅੱਛਾ ਜੀ।
ਅਗਲੇ ਸਾਲ ਇਹਨੂੰ ਪੱਟ ਕੇ ਆਪਾਂ ਆਪਣੇ ਖੇਤ ਦੇ ਵਿੱਚ ਪਾਪੂਲਰ ਦੀਆਂ ਕਲਮਾਂ ਲਾ ਕੇ ਇਹ ਸਾਲ ਭਰ ਖੜੀਆਂ ਰਹਿਣਗੀਆਂ। ਇਹ ਇੱਕ ਇੱਕ ਫੁੱਟ ਕਲਮ ਤਿਆਰ ਕਰਕੇ ਫਿਰ ਇਹਨੂੰ ਅਸੀਂ ਆਪਾਂ ਖੇਤ ਦੇ ਵਿੱਚ ਲਾ ਦੇਣਾ। ਇਸ ਤਰ੍ਹਾਂ ਕਿ ਹੁਣ ਤੁਹਾਨੂੰ ਦੱਸਾਂਗੇ ਕਿਵੇਂ ਲੱਗਦੀਆਂ ਨੇ। ਇਹ ਪਾਪੂਲਰ ਦੀਆਂ ਕਲਮਾਂ ਨੇ। ਆਹ ਕਲਮਾਂ ਨੇ ਆਪਾਂ ਡੱਕੇ ਵਿੱਚ ਲਾਤੇ, ਇਹ ਧਰਤੀ ਦੱਬ ਦੇਣਾ ਇਹਨੂੰ। ਇਹਨਾਂ ਨੇ ਫਿਰ ਹੁਣ ਮਹੀਨੇ 20 ਦਿਨ ਬਾਅਦ ਚ ਫੁੱਟ ਆਉਣਾ ਤੇ ਫੁੱਟ ਕੇ ਫਿਰ ਆਪਾਂ ਇਹਨਾਂ ਨੂੰ ਪੱਟ ਕੇ ਆਪਣੇ ਖੇਤ ਦੇ ਵਿੱਚ ਲਾ ਦੇਣਾ।
ਇਹਨੂੰ ਕਿੰਨਾ ਟਾਈਮ ਲੱਗਦਾ ਡਾਕਟਰ ਸਾਹਿਬ?
ਇੱਕ ਸਾਲ ਲੱਗ ਜਾਣਾ।
ਠੀਕ ਹੈ ਜੀ, ਬਹੁਤ ਵਧੀਆ। ਦੇਖੋ, ਇਸ ਤਰ੍ਹਾਂ ਡਾਕਟਰ ਸਾਹਿਬ ਮਿਹਨਤ ਕਰਦੇ ਨੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਮੈਂ ਪਾ ਕੇ।